Indian National Congress ਜਿੰਦਾਬਾਦ, Indian National Congress ਜਿੰਦਾਬਾਦ, Indian National Congress ਜਿੰਦਾਬਾਦ।
ਇਹਨਾਂ ਨੂੰ ਝੰਡਾ ਫੜਾਓ ਜਾਂ ਤਖਤੀ ਦਿਓ ਜੀ।
ਸਾਡੇ ਲੀਡਰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡੇ ਲੀਡਰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜਬ ਜਬ ਮੋਦੀ ਡਰਦਾ। ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਇਲੈਕਸ਼ਨ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਚੋਣ ਕਮਿਸ਼ਨ ਹਾਏ ਹਾਏ, ਹਾਏ ਹਾਏ ਹਾਏ। ਨਰਿੰਦਰ ਮੋਦੀ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। जब भी मोदी डरता है, पुलिस को आगे करता है। जब भी मोदी डरता है, पुलिस को आगे करता है। इलेक्शन कमीशन हाय हाय, हाय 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 हाय। इलेक्शन कमीशन हाय हाय।
ਆ ਨੀਚੇ ਰੱਖ ਲੈ ਯਾਰ।
ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁਲਿਸ ਨਾਲ ਜਿਹੜੀ ਸਾਡੀ ਅੱਜ ਝੜਪ ਹੋਈ ਹੈ, ਉਹ ਇਸ ਕਾਰਨ ਹੋਈ ਹੈ ਕਿਉਂਕਿ ਅਸੀਂ ਉੱਥੇ ਪੁਤਲਾ ਜਲਾਣਾ ਸੀ ਚੋਣ ਕਮਿਸ਼ਨ ਦਾ ਤੇ ਪੁਲਿਸ ਨੇ ਸਾਨੂੰ ਉਹ ਕਰਨ ਨਹੀਂ ਦਿੱਤਾ, ਤਾਂ ਸਾਡੀ ਧੱਕਾ ਮੁੱਕੀ ਹੋਈ ਹੈ ਪੁਲਿਸ ਨਾਲ। ਪਰ ਮੈਂ ਫੇਰ ਤੇ ਇਹ ਕਹੂੰਗਾ, ਪੁਲਿਸ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ, ਇਹ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ। ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਹੋਮ ਡਿਪਾਰਟਮੈਂਟ ਦੇ ਅਧੀਨ ਆਉਂਦਾ ਹੈ, ਤਾਂ ਇਹ ਸਾਰਾ ਕੁਝ ਜੋ ਹੈ, ਇਹ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ, ਬੀਜੇਪੀ ਦੀ ਸਰਕਾਰ, ਉਹਨਾਂ ਦੇ ਅੰਡਰ ਹੈ, ਤਾਂ ਇਹ ਆਪਣੇ ਹਿਸਾਬ ਨਾਲ ਚਲਾ ਸਕਦੇ ਨੇ। ਪਰ ਸਾਨੂੰ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਅਸੀਂ ਆਪਣੀ ਲੜਾਈ ਲੜਦੇ ਰਵਾਂਗੇ। ਤੁਹਾਡੇ ਰਾਹੀਂ, ਮੈਂ ਮੀਡੀਆ ਦੇ ਰਾਹੀਂ ਮੈਂ ਇਹ ਰਿਕੁਐਸਟ ਕਰਨਾ ਚਾਹੂੰਗਾ ਸੁਪਰੀਮ ਕੋਰਟ ਨੂੰ ਕਿ ਉਹ ਸੁਓ ਮੋਟੋ ਕੋਗਨੀਸੈਂਸ ਲੈ ਕੇ ਇਹ ਜਿਹੜੇ ਪਿੱਛੇ ਜਿਹੜੇ ਇਲੈਕਸ਼ਨ ਹੋਈ, ਜਿਹੜੀ ਇੰਨੀ ਧਾਂਦਲੀ ਹੋਈ ਹੈ, ਇਹਦੇ ਖਿਲਾਫ ਉਹ ਐਕਸ਼ਨ ਲੈਣ ਤੇ ਜਿਹੜੇ ਪੁਰਾਣੇ ਇਲੈਕਸ਼ਨ ਹੋਏ ਨੇ ਲੋਕ ਸਭਾ ਦੇ, ਉਹਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਏ ਜਾਣ।
ਜਿਹੜਾ ਭਾਰਤ ਦੇਸ਼ ਹੈ, ਇਹ ਦੁਨੀਆ ਭਰ ਦੇ ਅੰਦਰ ਲੋਕਤਾਂਤਰਿਕ ਦੇਸ਼ ਮੰਨਿਆ ਗਿਆ। ਜਦੋਂ ਲੋਕਤੰਤਰ ਤੇ ਪ੍ਰਜਾਤੰਤਰ ਤੇ ਡਾਕਾ ਪਊਗਾ ਤਾਂ ਰਾਹੁਲ ਗਾਂਧੀ ਦੀ ਫੌਜ, ਇੰਡੀਅਨ ਨੈਸ਼ਨਲ ਕਾਂਗਰਸ ਦਾ ਕੱਲਾ ਕੱਲਾ ਸਿਪਾਹੀ ਲੋਕਤੰਤਰ ਦੀ ਰਾਖੀ ਲਈ, ਭਾਰਤ ਦੇ ਸੰਵਿਧਾਨ ਦੀ ਰਾਖੀ ਲਈ ਸੜਕਾਂ ਪਰ ਉਤਰੇਗਾ, ਜੇਲ੍ਹਾਂ 'ਚ ਜਾਏਗਾ। ਲੇਕਿਨ ਇਹ ਹਰਗਿਜ਼ ਨਹੀਂ ਹੋਏਗਾ ਕਿ ਇਸ ਪ੍ਰਜਾਤੰਤਰ ਦੇ ਅੰਦਰ ਪ੍ਰਾਈਮ ਮਿਨਿਸਟਰ ਵੋਟ ਨਾਲ ਚੁਣਿਆ ਜਾਂਦਾ ਹੋਵੇ, ਲੇਕਿਨ ਉਹ ਵੋਟ ਚੋਰੀ ਦੀ ਹੋਵੇ। ਕਾਂਗਰਸੀਆਂ ਦੀ ਵੋਟ ਹੋਵੇ ਤਾਂ ਬਿਹਾਰ 'ਚ ਕੱਟਤੀ ਜਾਵੇ, ਜੇ ਚੋਰੀ ਦੀ ਵੋਟ ਹੋਵੇ ਤਾਂ ਇੱਕ ਘਰਾਂ ਦੇ ਅੰਦਰ ਅੱਸੀ ਅੱਸੀ ਵੋਟਾਂ, ਸੌ ਸੌ ਵੋਟਾਂ ਇੱਕੋ ਐਡਰੈਸ ਤੇ ਬਣਾਈਆਂ ਜਾਣ। ਰਾਹੁਲ ਗਾਂਧੀ ਦੇ ਝੰਡਾ ਬਰਦਾਰ, ਸਾਡੇ ਕੈਪਟਨ, ਸਾਡੇ ਪਾਰਟੀ ਪ੍ਰਧਾਨ ਅਮਰਿੰਦਰ ਸਿੰਘ ਦੇ ਝੰਡਾ ਬਰਦਾਰ, ਸਾਡੇ ਜ਼ਿਲ੍ਹੇ ਦੇ ਲੀਡਰ ਰਾਣਾ ਕੇਪੀ ਜੀ ਦੇ ਝੰਡਾ ਬਰਦਾਰ ਇਹ ਗੱਲ ਬਿਲਕੁਲ ਮਨਜ਼ੂਰ ਨਹੀਂ ਕਰਨਗੇ। ਰਾਹੁਲ ਗਾਂਧੀ ਜੀ ਨੇ ਸੁਨੇਹਾ ਦਿੱਤਾ ਕਿ ਲੋਕਤੰਤਰ ਦੀ ਰਾਖੀ ਦੇ ਲਈ ਜੇਲ੍ਹ ਜਾਣਾ ਪਵੇ, ਜਾਨ ਦੇਣੀ ਪਵੇ, ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ, ਲੋਕਤੰਤਰ ਦੀ ਰਾਖੀ ਕਰਾਂਗੇ। ਅਸੀਂ ਇੰਡੀਅਨ ਇਲੈਕਸ਼ਨ ਕਮਿਸ਼ਨ ਨੂੰ ਲੋਕਾਂ ਦੀ ਕਚਹਿਰੀ 'ਚ ਨੰਗਾ ਕਰਾਂਗੇ, ਤਾਂ ਜੋ ਜਦੋਂ ਦੁਬਾਰਾ ਮੁਲਕ ਦੇ ਅੰਦਰ ਚੋਣਾਂ ਹੋਣ, ਲੋਕਾਂ ਨੂੰ ਇਸ ਗੱਲ ਦਾ ਖਦਸ਼ਾ ਨਾ ਹੋਵੇ ਕਿ ਸਾਡੀ ਵੋਟ ਚੋਰੀ ਹੋ ਰਹੀ ਹੈ। ਸੋ ਸਾਰੇ ਆਓ ਨਾਰਾ ਲਾਈਏ ਜ਼ਿਲ੍ਹਾ ਕਾਂਗਰਸ ਦੀ ਅਗਵਾਈ, ਰਾਹੁਲ ਗਾਂਧੀ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਰਾਹੁਲ ਗਾਂਧੀ ਆਗੇ ਬੜੋ, ਹਮ ਤੁਮਾਰੇ ਸਾਥ ਹੈ। ਇਲੈਕਸ਼ਨ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ।
ਦੇਖੋ, ਇਹ ਜਿਹੜਾ ਸਾਡਾ ਪ੍ਰੋਟੈਸਟ ਅੱਜ ਹੋਇਆ ਹੈ, ਇਹਦੇ ਨਾਲ ਮੈਂ ਤੁਹਾਨੂੰ ਤਾਂ ਇਹ ਲੱਗਦਾ ਵੀ ਹੁਣ ਜਿਹੜੇ ਵੋਟ ਚੋਰ ਨੇ ਉਹਨਾਂ ਦੀਆਂ ਅੱਖਾਂ ਖੁੱਲ ਗਈਆਂ ਹੋਣੀਆਂ ਕਿ ਹੁਣ ਅੱਗੇ ਤੋਂ ਵੋਟ ਚੋਰੀ ਨਹੀਂ ਹੋਣੀ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਅੱਡ ਅੱਡ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਏ ਨੇ, ਉੱਥੇ ਜਦੋਂ ਇਲੈਕਸ਼ਨ ਹੋਣ ਤੋਂ ਬਾਅਦ ਰਿਜ਼ਲਟ ਆਉਂਦਾ ਤੇ ਲੋਕਾਂ 'ਚ ਬੜੀ ਮਾਯੂਸੀ ਹੁੰਦੀ ਸੀਗੀ, ਲੋਕ ਸੜਕਾਂ ਤੇ ਵੀ ਉਤਰੇ ਨੇ। ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਲੋਕ ਸੜਕਾਂ ਤੇ ਉਤਰ ਗਏ। ਉਹਨਾਂ ਦਾ ਇੱਕੋ ਹੀ ਕੁਐਸਚਨ ਸੀਗਾ ਵੀ ਵੋਟ ਤਾਂ ਅਸੀਂ ਇਹਨੂੰ ਪਾਈ ਨਹੀਂ ਬੀਜੇਪੀ ਨੂੰ, ਇਹਦੀ ਸਰਕਾਰ ਕਿਵੇਂ ਬਣ ਗਈ? ਉਹ ਸਰਕਾਰ ਚੋਰੀ ਦੀ ਵੋਟ ਨਾਲ ਬਣੀ ਹੈ। ਹੁਣ ਬਿੱਲੀ ਥੈਲਿਓਂ ਬਾਹਰ ਆ ਗਈ, ਲੋਕਾਂ ਨੂੰ ਪਤਾ ਲੱਗ ਗਿਆ। ਅਸੀਂ ਹੁਣ ਘਰ ਘਰ ਜਾ ਕੇ, ਹਰ ਇੱਕ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਜਾਗਰੂਕ ਕਰਾਂਗੇ ਲੋਕਾਂ ਨੂੰ ਵੀ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਹੁਣ ਤੁਹਾਡੀ ਵੋਟ ਚੋਰੀ ਨਹੀਂ ਹੋਣ ਦੇਵਾਂਗੇ।